Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਜਿਹੜੀਆਂ ਖਬਰਾਂ ਆ ਰਹੀਆਂ ਨੇ ਕਿ ਸੁਖਬੀਰ ਸਿੰਘ ਬਾਦਲ ਦਾ ਧੜਾ ਭਗੌੜਾ ਕਰਾਰ ਦੇ ਦਿੱਤਾ ਗਿਆ ਹੈ, ਇਹਦੇ ਬਾਰੇ ਸਾਨੂੰ ਦੱਸੋ ਕਿ ਸੁਖਬੀਰ ਸਿੰਘ ਬਾਦਲ ਦਾ ਧੜਾ ਕਿਹਨੇ ਭਗੌੜਾ ਕਰਾਰ ਦਿੱਤਾ? Welcome.
ਹਾਂ ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਜਿਹੜੀਆਂ ਸੁਰਖੀਆਂ ਨੇ ਉਹਦਾ ਵੇਰਵਾ ਵੀ ਇਹ ਹੈ ਜੀ ਕਿ ਪੰਜਾਬ ਦੇ ਵਿੱਚ ਲਗਾਤਾਰ ਕਦੇ ਕੋਈ ਕਦੇ ਕੋਈ ਕਦੇ ਸਿਆਸੀ ਤੌਰ ਤੇ ਕਦੇ ਸਮਾਜਿਕ ਤੌਰ ਦੇ ਉੱਤੇ ਹਿਲਜੁਲ ਹੋਈ ਜਾਂਦੀ ਹੈ, ਕਦੇ ਦਿੱਲੀ ਦੀਆਂ ਚੋਣਾਂ ਦੇ ਬਾਰੇ ਕੋਈ ਚਰਚਾ ਚੱਲ ਪੈਂਦੀ ਹੈ। ਪਰ ਜਿਹੜੀ ਜਾਣਕਾਰੀ ਤੁਸੀਂ ਪੁੱਛੀ ਹੈ ਉਹ ਇਹ ਹੈ ਜੀ ਕਿ ਸੁਖਬੀਰ ਸਿੰਘ ਬਾਦਲ ਨੂੰ ਭਗੌੜਾ ਕਰਾਰ ਦਿੱਤਾ ਗਿਆ। ਅੱਜ ਮਤਾ ਪਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂਆਂ ਦੇ ਵੱਲੋਂ ਸੁਰਜੀਤ ਸਿੰਘ ਰਖੜਾ ਸਾਹਿਬ ਦੇ ਘਰ ਦੇ ਵਿੱਚ ਕਹਿੰਦੇ ਵੀ ਉਹਨਾਂ ਨੇ ਇਸ ਗੱਲ ਤੇ ਮਤਾ ਪਾਸ ਕੀਤਾ ਵੀ ਦੋ ਦਸੰਬਰ ਨੂੰ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਏ ਸੀ ਤੇ ਇਹਨਾਂ ਹੁਕਮਾਂ ਦੀ ਪਾਲਣਾ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਬਾਦਲ ਦੇ ਧੜੇ ਦੇ ਵੱਲੋਂ ਬਿਲਕੁਲ ਨਹੀਂ ਕੀਤੀ ਗਈ। ਉਹ ਕਹਿੰਦੇ ਵੀ ਬਿਲਕੁਲ ਇਸ ਗੱਲ ਦੇ ਉੱਤੇ ਅਸੀਂ ਨਾਰਾਜ਼ ਹਾਂ। ਉਹਨਾਂ ਨੇ ਕਿਹਾ ਜੀ ਕਿ ਇਸ ਗੱਲ ਦੇ ਉੱਤੇ ਬਿਲਕੁਲ ਰੋਕ ਲੱਗਣੀ ਚਾਹੀਦੀ ਹੈ। ਤੇ ਸਭ ਤੋਂ ਵੱਡੀ ਗੱਲ ਉਹਨਾਂ ਨੇ ਕਹੀ ਹੈ ਵੀ ਨਾ ਤਾਂ ਇਹਨਾਂ ਨੇ ਹਾਲੇ ਤੱਕ ਅਸਤੀਫਾ ਮਨਜ਼ੂਰ ਕੀਤਾ ਤੇ ਨਾ ਹੀ ਅਕਾਲੀ ਦਲ ਦੀ ਨਵੇਂ ਸਿਰੇ ਤੋਂ ਭਰਤੀ ਸ਼ੁਰੂ ਹੋਈ ਹੈ। ਸੋ ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਉਹਨਾਂ ਨੇ ਭਗੌੜਾ ਕਰਾਰ ਦੇ ਦਿੱਤਾ ਵੀ ਭਾਈ ਇਹ ਅਕਾਲ ਤਖਤ ਤੋਂ ਭਗੌੜੇ ਲੋਕ ਹੈਗੇ ਆ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੀ ਕੋਈ ਵੀ ਗੱਲ ਨਹੀਂ ਮੰਨੀ।
ਤੇ ਲੁਧਿਆਣੇ ਦੇ ਵਿੱਚ ਪਹਿਲੀ ਵਾਰੀ ਇੱਕ ਔਰਤ ਮੇਅਰ ਬਣਨ ਜਾ ਰਹੀ ਹੈ, ਹੋ ਗਿਆ ਸੈਟਲ ਇਹ?
ਬਿਲਕੁਲ ਜੀ ਬਿਲਕੁਲ, ਲੁਧਿਆਣੇ ਦੇ ਵਿੱਚ ਔਰਤ ਮੇਅਰ ਬਣੂਗੀ ਪਹਿਲੀ ਵਾਰ। ਇਹ ਨੋਟੀਫਿਕੇਸ਼ਨ ਜਾਰੀ ਹੋ ਗਿਆ। ਵੈਸੇ ਕਿਹੜੀ ਔਰਤ ਬਣੂਗੀ ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ। ਤੇ ਦੂਜੀ ਗੱਲ ਇਹ ਜੀ ਕਿ ਜਿਹੜੀਆਂ ਚਾਰ ਬਾਕੀ ਨਗਰ ਨਿਗਮਾਂ ਉੱਥੇ ਮਰਦ ਹੀ ਬਣਨਗੇ, ਪਰ ਹਾਲੇ ਤੱਕ ਕਿਸੇ ਵੀ ਥਾਂ ਦੇ ਉੱਤੇ ਤੁਸੀਂ ਦੇਖੋ ਜੀ ਵੀਹ ਤੋਂ ਉੱਤੇ ਦਿਨ ਹੋ ਗਏ ਆ, ਪਰ ਕਿਸੇ ਵੀ ਥਾਂ ਦੇ ਉੱਤੇ ਹਾਲੇ ਤੱਕ ਕੋਈ ਮੇਅਰ ਨਹੀਂ ਬਣਿਆ ਕਿਉਂਕਿ ਬਹੁਮਤ ਕਿਸੇ ਕੋਲੇ ਹੈ ਨਹੀਂਗਾ। ਪਰ ਇੰਨਾ ਕੁ ਮੈਨੂੰ ਜ਼ਰੂਰ ਪਤਾ ਲੱਗਾ ਵੀ ਇੱਕ ਦੋ ਦਿਨਾਂ ਦੇ ਵਿੱਚ ਜਲੰਧਰ ਦੇ ਵਿੱਚ ਮੇਅਰ ਜ਼ਰੂਰ ਬਣ ਜਾਣਾ, ਇਹ ਆਮ ਆਦਮੀ ਪਾਰਟੀ ਦਾ ਹੀ ਹੋਊਗਾ। ਆਮ ਆਦਮੀ ਪਾਰਟੀ ਨੇ ਉਧਰੋਂ ਉਧਰੋਂ ਬੰਦੇ ਚੱਕ ਕੇ ਤੇ ਆਪਦਾ ਜਿਹੜਾ ਬਹੁਮਤ ਵਾਲਾ ਅੰਕੜਾ ਪੂਰਾ ਕਰ ਲਿਆ ਤੇ ਬਹੁਤ ਜਲਦ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਹੋਊਗਾ ਜੀ।
ਤੇ ਸੰਯੁਕਤ ਮੋਰਚਾ ਕਿਸਾਨਾਂ ਦਾ ਫੇਰ ਇੱਕ ਹੋ ਗਿਆ ਜੀ, ਡੱਲੇਵਾਲ ਨਾਲ ਰਲ ਗਏ ਆ ਜਾਂ ਏਕਤਾ ਦਾ ਕੀ ਮਤਲਬ ਹੈ ਇਸ ਦਾ?
ਇੱਕ ਹੋਣ ਦੀ ਸੰਭਾਵਨਾ ਬਣ ਗਈ। ਉਹਦਾ ਕਾਰਨ ਇਹ ਹੈ ਸਿੰਘ ਸਾਹਿਬ ਵੀ ਅੱਜ ਡੱਲੇਵਾਲ ਤੇ ਪੰਧੇਰ ਗਰੁੱਪ ਦੇ ਵੱਲ ਏਕਤਾ ਦਾ ਹੱਥ ਵਧਾਉਣ ਦੀ ਗੱਲ ਕੀਤੀ ਗਈ ਆ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ। ਪਤਾ ਲੱਗਾ ਜੀ ਕਿ ਦਸ ਜਨਵਰੀ ਨੂੰ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਦੋਵਾਂ ਬਾਰਡਰਾਂ ਦੇ ਉੱਤੇ ਸੰਯੁਕਤ ਕਿਸਾਨ ਮੋਰਚਾ ਜਾਊਗਾ, ਯਾਨੀ ਕਿ ਰਾਜਨੀਤਿਕ ਹਿੱਸਾ ਜਾਊਗਾ, ਕਿਉਂਕਿ ਇਸ ਵੇਲੇ ਸੰਯੁਕਤ ਕਿਸਾਨ ਮੋਰਚੇ ਦੇ ਦੋ ਗਰੁੱਪ ਬਣੇ ਹੋਏ ਆ। ਇੱਕ ਗਰੁੱਪ ਹੈਗਾ ਜੀ ਇਸ ਵੇਲੇ ਰਾਜਨੀਤਿਕ, ਇੱਕ ਗਰੁੱਪ ਹੈਗਾ ਗੈਰ ਰਾਜਨੀਤਿਕ। ਜਿਹੜਾ ਗੈਰ ਰਾਜਨੀਤਿਕ ਗਰੁੱਪ ਆ ਉਹ ਡੱਲੇਵਾਲ ਤੇ ਪੰਧੇਰ ਵਾਲਾ, ਜਿਹੜਾ ਰਾਜਨੀਤਿਕ ਗਰੁੱਪ ਆ ਉਹ ਰਾਜੇਵਾਲ, ਉਗਰਾਹਾਂ, ਟਕੈਤ, ਰੁਲਦੂ ਸਿੰਘ ਮਾਨਸਾ ਤੇ ਬਾਕੀ ਕਿਸਾਨ ਆਗੂਆਂ ਵਾਲਾ। ਤੇ ਪਤਾ ਲੱਗਾ ਜੀ ਕਿ ਜਿਹੜੇ ਰਾਜੇਵਾਲ ਗਰੁੱਪ ਜਿਹੜਾ ਜਾਂ ਕਹਿ ਦਈਏ ਉਗਰਾਹਾਂ ਗਰੁੱਪ, ਇਹਨਾਂ ਦੇ ਵੱਲੋਂ ਹੁਣ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਜਾਇਆ ਜਾਊਗਾ ਤੇ ਦੂਜੇ ਧੜੇ ਦੇ ਵੱਲ ਏਕਤਾ ਦਾ ਹੱਥ ਵਧਾਇਆ ਜਾਊਗਾ। ਚਲੋ ਜੇਕਰ ਸੁਲ੍ਹਾ ਸਫਾਈ ਹੋ ਜਾਂਦੀ ਤੇਰੇ ਵਰਗੀ ਰੀਸ ਕੋਈ ਨਹੀਂ, ਕਿਉਂਕਿ ਪੰਜਾਬ ਦੇ ਲੋਕ ਪਿਛਲੇ ਲੰਮੇ ਸਮੇਂ ਤੋਂ ਇਹ ਗੱਲ ਕਹਿ ਰਹੇ ਆ ਵੀ ਜਦੋਂ ਤੁਹਾਡੀ ਆਪਸ ਦੇ ਵਿੱਚ ਏਕਤਾ ਹੈ ਨਹੀਂ ਗੀ ਤਾਂ ਫਿਰ ਕੇਂਦਰ ਦੇ ਉੱਤੇ ਦਬਾਅ ਕਾਹਦਾ ਬਣਨਾ। ਸੋ ਵੇਹਨੇ ਭਾਈ ਦਸ ਜਨਵਰੀ ਨੂੰ ਕੀ ਕੀ ਫੈਸਲੇ ਹੁੰਦੇ ਆ।
ਅੱਛਾ, ਕੱਲ੍ਹ ਇਹ ਖਬਰ ਆਈ ਸੀ ਕਿ ਅੰਮ੍ਰਿਤਪਾਲ ਸਿੰਘ ਤੇ ਯੂਆਪਾ ਲਾ ਦਿੱਤਾ ਗਿਆ, U A P A act ਹੈ ਜਿਹੜਾ, ਇਹਦਾ ਕੀ ਅਰਥ ਹੈ ਤੇ ਕਿਉਂ ਲਾਇਆ ਗਿਆ ਹੈ?
ਦੇਖੋ ਜੀ, ਯੂ ਏ ਪੀ ਏ ਜਿਹੜਾ ਐਕਟ ਆ, ਜਿਹਨੂੰ ਯੂਆਪਾ ਕਹਿੰਦੇ ਆ, ਇਹ ਬਹੁਤ ਸਾਰੇ ਲੋਕਾਂ ਦੇ ਉੱਤੇ ਹੁਣ ਤੱਕ ਲੱਗਾ ਸਮੇਂ-ਸਮੇਂ ਦੇ ਉੱਤੇ, ਪਰ ਅੰਮ੍ਰਿਤਪਾਲ ਸਿੰਘ ਤੇ ਅਰਸ਼ ਡੱਲਾ ਦੇ ਉੱਤੇ ਇਹ ਹੁਣ ਯੂਆਪਾ ਐਕਟ ਲੱਗਾ ਹੈਗਾ। ਇਹਦਾ ਮਤਲਬ ਇਹ ਹੈ ਜੀ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀ ਆ, ਭਾਰਤ ਦੇ ਖਿਲਾਫ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਸ਼ਾਮਲ। ਇਹਦੇ ਵਿੱਚ ਪਤਾ ਲੱਗਾ ਜੀ ਗੁਰਪ੍ਰੀਤ ਸਿੰਘ ਹਰੀਨੌ ਦੇ ਕਤਲ ਦੇ ਮਾਮਲੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਉੱਤੇ ਇਹ ਐਕਟ ਲਾਇਆ ਗਿਆ। ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਹੋਇਆ ਸੀ, ਉਹ ਵਾਰਸ ਪੰਜਾਬ ਦੇ ਜਥੇਬੰਦੀ ਦਾ ਤੇ ਕਹਿੰਦੇ ਵੀ ਕਾਰਕੁਨ ਵੀ ਹੁੰਦਾ ਸੀਗਾ, ਉਹ ਅਹੁਦੇਦਾਰ ਵੀ ਹੁੰਦਾ ਸੀ। ਫਿਰ ਦੀਪ ਸਿੱਧੂ ਦੀ ਮੌਤ ਤੋਂ ਬਾਅਦ ਆਪਾਂ ਜਾਣਦੇ ਕਿ ਉਹਨੇ ਇਸ ਜਥੇਬੰਦੀ ਤੋਂ ਕਿਨਾਰਾ ਵੀ ਕਰ ਲਿਆ ਸੀ। ਪਰ ਹੁਣ ਕਹਿੰਦੇ ਵੀ ਜਦੋਂ ਕਤਲ ਕਾਂਡ ਦੀ ਪੜਤਾਲ ਸ਼ੁਰੂ ਹੋਈ ਆ, ਇਹਦੇ ਵਿੱਚ ਅੰਗਲੀ ਸੰਗਲੀ ਜੁੜਦੀ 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 ਕਹਿੰਦੇ ਵੀ ਅੰਮ੍ਰਿਤਪਾਲ ਹੋਰਾਂ ਤੱਕ ਪਹੁੰਚ ਗਈ ਆ। ਸੋ ਵੇਖਦੇ ਭਾਈ ਕੀ ਬਣਦਾ। ਪਰ ਅੱਜ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਹੋਰਾਂ ਨੇ ਗੱਲ ਕਹੀ ਆ ਕਿ ਮੇਰੇ ਪੁੱਤ ਨੂੰ ਬਦਨਾਮ ਕਰਨ ਦੀ ਇਹ ਸਾਜ਼ਿਸ਼ ਹੈ। ਇੱਕ ਨਵੀਂ ਜਾਣਕਾਰੀ ਹੋਰ ਆਈ ਆ, ਪਿਛਲੇ ਕੁਝ ਦਿਨਾਂ ਦੇ ਵਿੱਚ ਮੀਡੀਆ 'ਚ ਖਬਰਾਂ ਆਈਆਂ ਸੀ ਕਿ ਜਿਹੜੀ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਹੋਊਗੀ, ਜਿਹਦਾ ਕਿ ਮਾਘੀ ਦੇ ਮੇਲੇ ਦੇ ਮੌਕੇ ਐਲਾਨ ਕੀਤਾ ਜਾਣਾ, ਉਹਦਾ ਨਾਂ ਹੋਊਗਾ ਅਕਾਲੀ ਦਲ ਅਨੰਦਪੁਰ ਸਾਹਿਬ। ਪਰ ਅੱਜ ਤਰਸੇਮ ਸਿੰਘ ਹੋਰਾਂ ਨੇ ਕਿਹਾ ਕਿ ਇਹਦਾ ਅਸੀਂ ਨਾਂ ਬਦਲ ਕੇ ਰੱਖ ਰਹੇ
ਨਵਾਂ ਨਾਂ ਕੀ ਹੈ ਜੀ?
ਹਾਂ। ਸਿੰਘ ਸਾਹਿਬ, ਉਹਨਾਂ ਨੇ ਹਾਲੇ ਤੱਕ ਨਵਾਂ ਨਾਂ ਨਸ਼ਰ ਨਹੀਂ ਕੀਤਾ। ਉਹਨਾਂ ਨੇ ਕਿਹਾ ਜੀ ਕਿ ਚੌਦਾਂ ਤਰੀਕ ਨੂੰ ਦੱਸਾਂਗੇ ਜੀ।
ਅੱਛਾ, ਚਾਈਨਾ ਡੋਰ ਦੇ ਨੂੰ ਫੜਵਾਉਣ ਵਾਲੇ ਨੂੰ ਇਨਾਮ ਕਿੰਨਾ ਮਿਲਣਾ?
ਪੱਚੀ ਹਜ਼ਾਰ ਰੁਪਇਆ ਇਨਾਮ ਮਿਲਿਆ ਕਰੂਗਾ ਸਿੰਘ ਸਾਹਿਬ, ਜਿਹੜੇ ਚਾਈਨਾ ਡੋਰ ਨੂੰ ਵੇਚਣ ਵਾਲੇ ਲੋਕਾਂ ਦੇ ਬਾਰੇ ਜਾਣਕਾਰੀ ਦੇਣਗੇ, ਜਿਹੜੇ ਇਹਨਾਂ ਲੋਕਾਂ ਦੇ ਬਾਰੇ ਜਾਣਕਾਰੀ ਦੇ ਕੇ ਫੜਵਾਇਆ ਕਰਨਗੇ। ਕਿਉਂਕਿ ਆਪਾਂ ਜਾਣਦੇ ਜੀ ਕਿ ਪੰਜਾਬ ਦੇ ਵਿੱਚ ਇਸ ਧਾਗੇ ਦੇ ਕਰਕੇ, ਚਾਈਨਾ ਡੋਰ ਦੇ ਕਰਕੇ ਤੇ ਲੋਕਾਂ ਦੀ ਜ਼ਿੰਦਗੀ ਬਹੁਤ ਖਤਰੇ ਦੇ ਵਿੱਚ ਪਈ ਆ। ਲੋਕ ਹੁਣ ਤੱਕ ਬੜੇ, ਕਿਸੇ ਦਾ ਗਲ ਕੱਟਿਆ ਗਿਆ, ਕਿਸੇ ਦਾ ਕੋਈ ਨੁਕਸਾਨ ਹੋ ਗਿਆ, ਕਿਸੇ ਦੇ ਦਸ ਟਾਂਕੇ ਲੱਗੇ, ਕਿਸੇ ਦੇ ਪੱਚੀ ਟਾਂਕੇ ਲੱਗੇ, ਤੇ ਹਰ ਸਾਲ ਇਹੋ ਜਿਹੀਆਂ ਬਹੁਤ ਸਾਰੀਆਂ ਖਬਰਾਂ ਆਉਂਦੀਆਂ। ਪਿਛਲੇ ਦਿਨੀ ਖਬਰ ਆਈ ਸੀ ਵੀ ਸਰਕਾਰ ਇਸ ਮਸਲੇ ਤੇ ਸਖਤੀ ਵਰਤਣ ਜਾ ਰਹੀ ਆ। ਚੰਗੀ ਗੱਲ ਹੈ ਜੇਕਰ ਸਹੀ ਅਰਥਾਂ ਦੇ ਵਿੱਚ ਸੱਚੀ ਮੁੱਚੀ ਵਾਲੀ ਜਿਹੜੀ ਸਖਤੀ ਹੁੰਦੀ ਜੋ ਵਰਤੇ ਤਾਂ। ਤੇ ਜਾਣਕਾਰੀ ਇਹ ਪ੍ਰਾਪਤ ਹੋਈ ਵੀ ਮੋਗਾ ਦੇ ਜ਼ਿਲ੍ਹਾ ਪ੍ਰਸ਼ਾਸਨ ਨੇ ਇਸ ਗੱਲ ਦਾ ਐਲਾਨ ਕੀਤਾ ਕਿ ਮੋਗਾ ਖੇਤਰ ਦੇ ਵਿੱਚ, ਮੋਗਾ ਜ਼ਿਲ੍ਹੇ ਦੇ ਵਿੱਚ ਜੇਕਰ ਚਾਈਨਾ ਡੋਰ ਵੇਚਣ ਵਾਲੇ ਲੋਕਾਂ ਦੇ ਬਾਰੇ ਜਾਣਕਾਰੀ ਦਿਓਗੇ ਤੇ ਜਾਣਕਾਰੀ ਜੇਕਰ ਅਥੈਂਟਿਕ ਹੋਊਗੀ, ਤੁਹਾਡਾ ਨਾਂ, ਪਤਾ, ਟਿਕਾਣਾ ਗੁਪਤ ਰੱਖਿਆ ਜਾਊਗਾ, ਨਸ਼ਰ ਨਹੀਂ ਕੀਤਾ ਜਾਊਗਾ ਤੇ ਸੂਚਨਾ ਦੇਣ ਵਾਲੇ ਨੂੰ ਪੱਚੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਜਾਊਗਾ।
ਟਹਿਣਾ ਜੀ, ਅਕਾਲ ਤਖਤ ਦੇ ਜਥੇਦਾਰ ਸਾਹਿਬ ਸਤਿਕਾਰਯੋਗ ਰਘਬੀਰ ਸਿੰਘ ਹੋਰਾਂ ਨੇ ਜਿਸ ਤਰੀਕੇ, ਜਿਸ ਨਾਟਕੀ ਢੰਗ ਨਾਲ ਬਾਦਲ ਹੋਰਾਂ ਤੇ ਉਹਨਾਂ ਦੇ ਗਰੁੱਪ ਨੂੰ ਸਜ਼ਾਵਾਂ ਦਿੱਤੀਆਂ ਸੀ, ਉਹ ਗੱਲ ਹੁਣ ਰੁਲ ਗਈ ਪ੍ਰਤੀਤ ਹੁੰਦੀ ਹੈ। ਕਦੇ ਕੋਈ ਵਿਊ, ਕਦੇ ਐਕਸਟੈਂਸ਼ਨਸ, ਕਦੇ ਕੁਛ, ਕਦੇ ਕੁਛ। ਬਹੁਤ ਸਾਰੇ ਲੋਕ ਇਹ ਮਹਿਸੂਸ ਕਰਦੇ ਨੇ ਕਿ ਪਿੱਛੇ ਕੁਛ ਹੋਰ ਕੁੱਕ ਹੋ ਰਿਹਾ ਹੈ। ਹੁਣ ਬੰਦ ਦਰਵਾਜ਼ਾ ਇੱਕ ਹੋਰ ਮੀਟਿੰਗ ਦੀ ਜਦੋਂ ਖਬਰ ਆਈ ਕਿ ਐਡਵੋਕੇਟ ਧਾਮੀ ਤੇ ਜਥੇਦਾਰ ਸਾਹਿਬ ਬੈਠ ਕੇ ਗੁਪਤ ਮੀਟਿੰਗ ਕਰ ਰਹੇ ਨੇ, ਫਿਰ ਲੋਕਾਂ ਦੇ ਫੇਰ ਜਜ਼ਬੇ ਭੜਕੇ ਨੇ। ਕੀ ਗੱਲਬਾਤ ਚੱਲ ਰਹੀ ਹੈ?
ਦੇਖੋ ਜੀ, ਵੈਸੇ ਤਾਂ ਰੂਟੀਨ ਦੇ ਵਿੱਚ ਬਹੁਤ ਵਾਰ ਮੀਟਿੰਗਾਂ ਹੁੰਦੀਆਂ ਰਹਿੰਦੀਆਂ, ਇਹ ਥਿੰਦ ਸਾਹਿਬ ਪਹਿਲੀ ਵਾਰ ਨਹੀਂ ਹੋਇਆ। ਜਿਹੜੇ ਇਸ ਤੋਂ ਪਹਿਲੇ ਜਥੇਦਾਰ ਸੀ ਤੇ ਜਿਹੜੇ ਇਸ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀ, ਵੱਖ-ਵੱਖ ਵਿਸ਼ਿਆਂ ਦੇ ਉੱਤੇ ਸਮੇਂ-ਸਮੇਂ ਦੇ ਉੱਤੇ ਉਹ ਵੀ ਮੀਟਿੰਗਾਂ ਕਰਦੇ ਰਹੇ ਆ। ਪਰ ਕਿਉਂਕਿ ਇਸ ਵੇਲੇ ਬੜੇ ਨਾਜ਼ੁਕ ਜਿਹੇ ਮੋੜ ਦੇ ਉੱਤੇ ਗੱਲ ਪਹੁੰਚੀ ਹੋਈ ਆ ਵੀ ਭਾਈ ਸੁਖਬੀਰ ਬਾਦਲ ਧੜੇ ਦੇ ਬਾਬਤ, ਵਿਰੋਧ ਕਰਨ ਵਾਲੇ ਧੜੇ ਦੇ ਬਾਬਤ, ਇਸ ਕਰਕੇ ਹਰ ਮੁਲਾਕਾਤ ਦੇ ਕਈ ਵੱਡੇ ਤੇ ਨਵੇਂ ਅਰਥ ਨਿਕਲ ਰਹੇ ਆ। ਹਾਲਾਂਕਿ ਜਿਹੜੀ ਹੁਣ ਅੱਜ ਤਾਜ਼ਾ ਮੁਲਾਕਾਤ ਹੋਈ ਆ, ਕਹਿੰਦੇ ਵੀ ਗਿਆਨੀ ਰਘਬੀਰ ਸਿੰਘ ਦੇ ਘਰ ਦੇ ਵਿੱਚ ਮੀਟਿੰਗ ਹੋਈ ਆ, ਬੰਦ ਕਮਰਾ ਮੀਟਿੰਗ ਹੋਈ ਆ। ਗਿਆਨੀ ਰਘਬੀਰ ਸਿੰਘ ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਮੀਟਿੰਗ ਕੀਤੀ ਆ। ਕਾਫੀ ਲੰਮਾ ਸਮਾਂ ਇਹ ਬੰਦ ਕਮਰਾ ਕੁੰਡੀ ਲਾ ਕੇ ਮੀਟਿੰਗ ਚੱਲਦੀ ਰਹੀ ਆ। ਇਹਦੇ ਵਿੱਚ ਕਿਹੜੇ-ਕਿਹੜੇ ਵਿਸ਼ਿਆਂ ਦੇ ਉੱਤੇ ਚਰਚਾ ਹੋਈ ਹੈ, ਮੀਡੀਆ ਦੇ ਵਿੱਚ ਤਾਂ ਗੱਲ ਨਹੀਂ ਨਸ਼ਰ ਕੀਤੀ ਗਈ। ਉਹਦਾ ਆਪਾਂ ਸਮਝ ਹੀ ਸਕਦੇ ਹਾਂ ਵੀ ਇੱਕ ਤਾਂ ਹੋ ਸਕਦਾ ਮਾਘੀ ਦੇ ਮੇਲੇ ਦੇ ਮੌਕੇ ਦੀ ਗੱਲ ਹੋਵੇ, ਦੂਜਾ ਹੋ ਸਕਦਾ ਵੀ ਸੁਖਬੀਰ ਬਾਦਲ ਦੇ ਅਸਤੀਫੇ ਦੀ ਗੱਲ ਵੀ ਹੋਵੇ, ਤੀਜਾ ਹੋ ਸਕਦਾ ਨਵੇਂ ਸਿਰੇ ਤੋਂ ਭਰਤੀ ਵੀ ਹਾਲੇ ਤੱਕ ਸ਼ੁਰੂ ਕੀਤੀ ਗਈ ਅਕਾਲੀ ਦਲ ਦੀ, ਇਹਦੇ ਬਾਰੇ ਗੱਲ ਹੋਵੇ, ਤੇ ਹੋ ਸਕਦਾ ਚੌਥਾ ਨੰਬਰ ਹੋਵੇ ਜੀ ਗਿਆਨੀ ਹਰਪ੍ਰੀਤ ਸਿੰਘ ਦੇ ਬਾਰੇ ਕੋਈ ਮਹੱਤਵਪੂਰਨ ਫੈਸਲੇ ਦੀ ਗੱਲ। ਆਹ ਤਿੰਨ ਚਾਰ ਵਿਸ਼ੇ ਇਸ ਵੇਲੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਤੈਰ ਰਹੇ ਆ ਤੇ ਮੈਨੂੰ ਲੱਗਦਾ ਵੀ ਇਹਨਾਂ ਵਿਸ਼ਿਆਂ ਦੇ ਉੱਤੇ ਗੱਲਬਾਤ ਹੋਈ ਹੋਣੀ ਹੈ।
ਸ਼ੰਭੂ ਮੋਰਚੇ 'ਚ ਬੈਠਾ ਇੱਕ ਕਹਿੰਦੇ ਕਿਸਾਨ ਸਲਫਾਸ ਖਾ ਗਿਆ, ਜਾਨ ਬਚ ਗਈ ਉਹਦੀ?
ਨਹੀਂ ਜੀ, ਉਹਦੀ ਮੌਤ ਹੋ ਗਈ ਆ। ਇਹ ਤਰਨਤਾਰਨ ਦੇ ਇੱਕ ਪਿੰਡ ਦਾ ਰਹਿਣ ਵਾਲਾ ਸੀ, ਰੇਸ਼ਮ ਸਿੰਘ ਇਹਦਾ ਨਾਂ ਸੀ। ਇਹ ਪਿਛਲੇ ਕਈ ਦਿਨਾਂ ਤੋਂ ਇੱਥੇ ਖਨੌਰੀ ਬਾਰਡਰ ਦੇ ਉੱਤੇ ਸੀ ਤੇ ਇਸ ਕਿਸਾਨ ਦੇ ਵੱਲੋਂ ਪਤਾ ਲੱਗਾ ਜੀ ਸਲਫਾਸ ਖਾ ਕੇ ਖੁਦਕੁਸ਼ੀ ਕਰ ਲਈ ਗਈ ਆ। ਤੇ ਇਹਨੇ ਆਪਦੇ ਖੁਦਕੁਸ਼ੀ ਨੋਟ ਦੇ ਵਿੱਚ ਇਹ ਗੱਲ ਲਿਖੀ ਆ ਕਿ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਸੰਘਰਸ਼ ਕੀਤਾ ਜਾ ਰਿਹਾ, ਕੇਂਦਰ ਦੀ ਸਰਕਾਰ ਦੇ ਵੱਲੋਂ ਅਸਰ ਕੋਈ ਨਹੀਂ ਕੀਤਾ ਜਾ ਰਿਹਾ, ਮੰਗ ਉਹਨਾਂ ਦੇ ਵੱਲੋਂ ਕੋਈ ਮੰਨੀ ਨਹੀਂ ਜਾ ਰਹੀ। ਉਹਨੇ ਇਹ ਗੱਲ ਕਹੀ ਹੈ ਕਿ ਮੈਂ ਜਿੰਨੇ ਵਾਰ ਵੀ ਪੈਦਾ ਹੋਵਾਂ ਤੇ ਮੈਂ ਇਸ ਜਥੇਬੰਦੀ ਦੇ ਨਾਲ ਜੁੜ ਕੇ ਪੈਦਾ ਹੋਵਾਂ ਤੇ ਮੈਂ ਕਿਸਾਨ ਸੰਘਰਸ਼ ਦੇ ਲੇਖੇ ਲੱਗਾ। ਸੋ ਉਸ ਬੰਦੇ ਨੇ ਨਿਰਾਸ਼ਾ ਦੇ ਵਿੱਚ ਖੁਦਕੁਸ਼ੀ ਕਰ ਲਈ ਹੈ ਜੀ।
ਪੰਜਾਬ ਦੀ ਸਰਕਾਰ ਨੇ ਪਹਿਲਾਂ ਤਾਂ ਜਿਹੜੀ ਹਾਈਵੇਜ਼ ਦੇ ਉੱਤੇ ਪੁਲਿਸ ਉਹਨਾਂ ਨੇ ਰੱਖੀ ਸੀ ਤੇ ਉੱਥੇ ਗਸ਼ਤ ਕਰਦੀ ਰਹਿੰਦੀ ਹੈ, ਹੁਣ ਹਾਈਵੇ ਤੇ ਹੋਏ ਕਿਸੇ ਐਕਸੀਡੈਂਟ ਦਾ ਇਲਾਜ ਪੰਜਾਬ ਸਰਕਾਰ ਕਰੇਗੀ?
ਨਹੀਂ ਜੀ, ਇਹ ਅਸਲ ਦੇ ਵਿੱਚ ਕੇਂਦਰ ਦੀ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ ਜੀ। ਉੱਦਾਂ ਵੈਸੇ ਪੰਜਾਬ ਦੀ ਸਰਕਾਰ ਦੇ ਵੱਲੋਂ ਵੀ ਆਪਾਂ ਜਾਣਦੇ ਕਿ ਐਲਾਨ ਕੀਤਾ ਹੋਇਆ ਵੀ ਜੇਕਰ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਸੜਕ ਹਾਦਸਾ ਵਾਪਰਦਾ ਤਾਂ ਐਸ ਐਸ ਐਫ, ਜਿਹਨੂੰ ਅਸੀਂ ਸੜਕ ਸੁਰੱਖਿਆ ਫੋਰਸ ਕਹਿੰਦੇ ਆ, ਉਹ ਤੁਰੰਤ ਹੀ ਜਿਹੜੀ ਆ ਉਹ ਬੰਦੇ ਨੂੰ ਲੈ ਕੇ ਜਾਊਗੀ। ਤੇ ਕੁਝ ਕੁ ਲੋਕਾਂ ਦੀਆਂ ਜ਼ਿੰਦਗੀਆਂ ਹੁਣ ਤੱਕ ਬਚੀਆਂ ਵੀ ਆ, ਕਿਉਂਕਿ ਜਿਹੜੇ ਪਹਿਲੇ ਕੁਝ ਕੁ ਘੰਟੇ ਹੁੰਦੇ ਆ ਕਿਸੇ ਵੀ ਬੰਦੇ ਦੀ ਜ਼ਿੰਦਗੀ ਬਚਾਉਣ ਦੇ ਲਈ ਉਹ ਬੜੇ ਮਹੱਤਵਪੂਰਨ ਹੁੰਦੇ। ਪਰ ਅੱਜ ਕੇਂਦਰ ਦੀ ਸਰਕਾਰ ਦੇ ਵੱਲੋਂ ਇੱਕ ਨਵਾਂ ਐਲਾਨ ਕੀਤਾ ਗਿਆ।
ਨਿਤਿਨ ਗਡਕਰੀ ਜਿਹੜੇ ਕਿ ਸੜਕੀ ਮਹਿਕਮੇ ਦੇ ਆਵਾਜਾਈ ਮੰਤਰੀ ਹੈਗੇ ਆ, ਉਹਨਾਂ ਨੇ ਇਹ ਗੱਲ ਕਹੀ ਆ ਕਿ ਸੜਕ ਐਕਸੀਡੈਂਟ ਦੇ ਵਿੱਚ ਜਿਹੜੇ ਜ਼ਖਮੀ ਹੋਣਗੇ ਭਾਰਤ ਦੇ ਵਿੱਚ, ਪਹਿਲੇ ਸੱਤ ਦਿਨ ਉਹਨਾਂ ਦਾ ਇਲਾਜ ਮੁਫਤ ਦੇ ਵਿੱਚ ਹੋਇਆ ਕਰੂਗਾ। ਇਹਨਾਂ ਨੇ ਇਹ ਗੱਲ ਕਹੀ ਹੈ ਕਿ ਵੀਹ ਸੌ ਚੌਵੀ ਦੇ ਵਿੱਚ, ਯਾਨੀ ਕਿ ਪਿਛਲੇ ਵਰ੍ਹੇ ਦੇ ਵਿੱਚ, ਇੱਕ ਲੱਖ ਤੇ ਅੱਸੀ ਹਜ਼ਾਰ ਮੌਤਾਂ ਭਾਰਤ ਦੇ ਵਿੱਚ ਸੜਕ ਹਾਦਸਿਆਂ ਕਰਕੇ ਹੋਈਆਂ। ਇਹਦੇ ਵਿੱਚ ਛਿਆਹਠ ਪਰਸੈਂਟ ਲੋਕਾਂ ਦੀ ਉਮਰ ਹੈ ਜਿਹੜੀ ਮ੍ਰਿਤਕਾਂ ਦੀ ਅਠਾਰਾਂ ਤੋਂ ਲੈ ਕੇ ਚੌਂਤੀ ਸਾਲ ਤੱਕ ਦੀ ਸੀ। ਜੇ ਇਹਨਾਂ ਦਾ ਵੇਲੇ ਸਿਰ ਇਲਾਜ ਹੋ ਜਾਂਦਾ ਤਾਂ ਇਹਨਾਂ ਦੇ ਵਿੱਚੋਂ ਕਈਆਂ ਦੀ ਸ਼ਾਇਦ ਜ਼ਿੰਦਗੀ ਬਚ ਜਾਂਦੀ। ਉਹਨਾਂ ਨੇ ਕਿਹਾ ਜੀ ਵੀ ਕੇਂਦਰ ਦੀ ਸਰਕਾਰ ਦੇ ਵੱਲੋਂ ਇਹ ਯਤਨ ਹੁਣ ਇਸ ਕਰਕੇ ਕੀਤਾ ਜਾ ਰਿਹਾ ਹੈ।
ਸੋ ਉਹ ਐਕਸੀਡੈਂਟ ਦਾ ਵਿਕਟਮ ਜਿਹੜਾ, ਜਿਹਦਾ ਮੁਫਤ ਇਲਾਜ ਹੋਣਾ, ਉਹ ਭਾਰਤ ਦਾ ਨਾਗਰਿਕ ਚਾਹੀਦਾ ਜਾਂ ਬਾਹਰਲੇ ਮੁਲਕ ਦੇ ਨਾਗਰਿਕ ਦਾ ਵੀ ਉਹੀ ਇਲਾਜ ਹੋਏਗਾ?
ਨਹੀਂ, ਉਹ ਜੀ ਭਾਰਤ ਦਾ ਨਾਗਰਿਕ ਹੋਣਾ ਚਾਹੀਦਾ। ਕੋਈ ਵੀ ਗਰੀਬ ਹੋਵੇ, ਅਮੀਰ ਹੋਵੇ, ਇਹਦੇ ਨਾਲ ਕੋਈ ਚੱਕਰ ਹੈ ਨਹੀਂਗਾ। ਜੇ ਸੜਕ ਹਾਦਸੇ ਦੇ ਵਿੱਚ ਉਹਦਾ ਕੋਈ ਨੁਕਸਾਨ ਹੁੰਦਾ ਤੇ ਜੇਕਰ ਉਹਨੂੰ ਬਸ ਹਸਪਤਾਲ ਦੇ ਵਿੱਚ ਪਹੁੰਚਦਾ ਕਰਨਾ, ਤੇ ਫਿਰ ਉਹਨੂੰ ਕੋਈ ਸਵਾਲ ਜਵਾਬ ਨਹੀਂ ਹੋਇਆ ਕਰਨਗੇ ਵੀ ਤੂੰ ਟੱਕਰ ਮਾਰ ਕੇ ਆਇਆ ਹੋਏਗਾ, ਉਹਨੂੰ ਕੋਈ ਪੁਲਿਸ ਖਿੱਚ ਧੂਹ ਵੀ ਨਹੀਂ ਕਰਿਆ ਕਰੂਗੀ।
ਤੇ ਪੰਜਾਬ 'ਚ ਮੀਂਹ ਕਦੋਂ ਪੈਣਾ ਜੀ?
ਪੰਜਾਬ ਦੇ ਵਿੱਚ ਜੀ ਆਉਂਦੇ ਅਠਤਾਲੀ ਘੰਟੇ ਦੇ ਵਿੱਚ ਮੀਂਹ ਦੀ ਪੂਰੀ ਪੂਰੀ ਸੰਭਾਵਨਾ। ਮੌਸਮ ਵਿਭਾਗ ਨੇ ਗੱਲ ਕਹੀ ਹੈ ਵੀ ਪੰਜਾਬ ਦੇ ਵਿੱਚ ਸੀਤ ਲਹਿਰ ਜਿਹੜੀ ਚੱਲ ਰਹੀ ਹੈ, ਇਹਨੇ ਹਾਲੇ ਹੋਰ ਜ਼ੋਰ ਫੜਨਾ, ਇਹਦਾ ਹਾਲੇ ਕੋਈ ਐਂਡ ਨਹੀਂ ਹੈਗਾ। ਪੰਜਾਬ ਦੇ ਵਿੱਚ ਲਗਾਤਾਰ ਸਿੰਘ ਸਾਹਿਬ ਧੁੰਦ ਪੈ ਰਹੀ ਹੈ, ਕੋਰਾ ਪੈ ਰਿਹਾ, ਪਰ ਪੰਜਾਬ ਦੇ ਨੌਂ ਤੋਂ ਲੈ ਕੇ ਦਸ ਜ਼ਿਲ੍ਹਿਆਂ ਦੇ ਵਿੱਚ ਆਉਂਦੇ ਅਠਤਾਲੀ ਘੰਟੇ ਦੇ ਵਿੱਚ ਜ਼ਬਰਦਸਤ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਬੜੀ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ।